ਰਹੋ। ਜੀਵਤ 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 ਰਹੋ। ਕਲ ਜੁਗ ਮੈਂ ਇਕ ਨਾਮ ਉਧਾਰ, ਕਲ ਜੁਗ ਮੈਂ ਇਕ ਨਾਮ ਉਧਾਰ। ਨਾਨਕ ਬੋਲੇ ਬ੍ਰਹਮ ਵਿਚਾਰ, ਨਾਨਕ ਬੋਲੇ ਬ੍ਰਹਮ ਵਿਚਾਰ। ਕਲ ਜੁਗ ਮੈਂ ਇਕ ਨਾਮ ਉਧਾਰ, ਕਲ ਜੁਗ ਮੈਂ ਇਕ ਨਾਮ ਉਧਾਰ। ਨਾਨਕ ਬੋਲੇ ਬ੍ਰਹਮ ਵਿਚਾਰ, ਨਾਨਕ ਬੋਲੇ ਬ੍ਰਹਮ ਵਿਚਾਰ। ਨਾਮ ਰਸਾਇਣ ਨਿਤ ਉਠ ਪੀਵੋ, ਹਰਿ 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 ਰਸਨਾ ਕਹੋ। ਨਾਮ ਰਸਾਇਣ ਨਿਤ ਉਠ ਪੀਵੋ, ਹਰਿ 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 ਰਸਨਾ ਕਹੋ। ਜੀਵਤ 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 ਰਹੋ, ਜੀਵਤ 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 ਰਹੋ। ਨਾਮ ਰਸਾਇਣ ਨਿਤ ਉਠ ਪੀਵੋ, ਹਰਿ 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 ਰਸਨਾ ਕਹੋ। ਜੀਵਤ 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 ਰਹੋ, ਜੀਵਤ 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 ਰਹੋ, ਜੀਵਤ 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 ਰਹੋ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਮੈਂ ਰਣਵੀਰ ਸਿੰਘ ਰਾਣਾ ਜੀ ਅੱਜ ਇੱਕ ਹੋਰ ਨਈ ਵੀਡੀਓ ਲੈ ਕੇ ਆਪ ਜੀ ਸਾਹਮਣੇ ਹਾਜ਼ਰ ਹੋਇਆ ਹਾਂ। ਇਹ ਵੀਡੀਓ ਹੈ ਨਾਮ ਸਿਮਰਨ ਜੋ ਆਪਾਂ ਹਫ਼ਤਾਵਾਰੀ ਕਰ ਰਹੇ ਹਾਂ। ਉਹ ਅੱਜ ਦਾ ਨਾਮ ਸਿਮਰਨ ਜੋ ਹੈ, ਉਹ ਸੰਤ ਜਗਤਾਰ ਸਿੰਘ ਜੀ ਜੋ ਆਪਣੇ ਭੱਟੀ ਜੀ ਸਨ, ਉਹਨਾਂ ਦੇ ਸਪੁੱਤਰ ਸੰਤ ਜਵੰਦ ਸਿੰਘ ਜੀ ਦੇ ਘਰ ਅੱਜ ਇਹ ਨਾਮ ਸਿਮਰਨ ਹੋ ਰਿਹਾ ਹੈ ਤੇ ਮੈਂ ਆਪ ਜੀ ਨੂੰ ਉਹਨਾਂ ਦੀਆਂ ਕੁਝ ਝਲਕੀਆਂ ਦਿਖਾ ਰਿਹਾ ਹਾਂ ਜੀ। ਲਓ ਜੀ, ਅੱਗੇ ਆ ਕੇ ਸਰਵਣ ਕਰੋ ਜੀ। ਮੈਂ ਰਣਵੀਰ ਸਿੰਘ ਰਾਣਾ ਜੀ, ਮੇਰੇ ਚੈਨਲ ਨੂੰ ਇਸ Rana ji Namdhari ਕਰਕੇ ਤੁਸੀਂ ਫੋਲੋ ਕਰੋ ਤੇ ਹੋਰ ਅੱਗੋਂ ਆਉਣ ਵਾਲੇ ਵੀਡੀਓ ਆਪ ਜੀ ਸਾਹਮਣੇ ਹਾਜ਼ਰ ਕਰ ਰਿਹਾ ਜੀ। ਲਓ, ਆਹ ਵੀਡੀਓ ਆਪ ਜੀ ਸਾਹਮਣੇ ਦੇਖੋ ਜੀ।